ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਦੋ ਦੋ ਚੀਜ਼ਾਂ ਹਨ। ਭੋਲਾ, ਸੋ ਭੋਲਾ ਕੌਣ ਹੈ? ਜੋ ਆਪਣੇ ਆਪ ਤੇ ਵਿਸ਼ਵਾਸ ਰੱਖਦਾ ਹੈ, ਪ੍ਰਭੂ ਤੇ ਸ਼ਰਧਾ ਰੱਖਦਾ ਹੈ, ਭਾਵਨਾ ਰੱਖਦਾ ਹੈ। ਸੋ ਚਲਾਕ ਜੋ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ। ਸੋ ਸਾਰਿਆਂ ਨੂੰ ਛੋਟਾ ਸਮਝਦਾ ਹੈ, ਮੈਂ ਸਮਝਦਾਰ ਹਾਂ। ਸੋ ਆਹ ਫਰਕ ਹੈ ਦੋਨਾਂ 'ਚ। ਦੋ ਦੋ ਚੀਜ਼ਾਂ ਬਣਾਈਆਂ ਹਨ ਪਰਮੇਸ਼ਰ ਨੇ। ਪਹਿਲੋਂ ਮਨੁੱਖ ਇਸ਼ਾਰਿਆਂ ਨਾਲ ਸਮਝਾਉਂਦਾ ਰਿਹਾ। ਸੋ ਹੌਲੀ ਹੌਲੀ ਬੋਧ ਹੋਇਆ, ਇਹ ਆਪਣੇ ਦੰਦਾਂ ਨੂੰ, ਨਹੁੰਆਂ ਨੂੰ ਹਥਿਆਰ ਬਣਾਇਆ। ਕਿਸੇ ਨਾਲ ਝਗੜਾ ਕਰਨਾ ਦੰਦਾਂ ਨਾਲ, ਆਪਣੇ ਨਹੁੰਆਂ ਨਾਲ। ਫਿਰ ਹੌਲੀ ਹੌਲੀ ਸਲੋਤਰ, ਫਿਰ ਇਹ ਬਰਛਾ, ਫਿਰ ਦੂਰ ਤੋਂ ਮਾਰ ਕਰਨ ਲਈ ਤੀਰ ਬਣਾਇਆ। ਫਿਰ ਹੌਲੀ ਹੌਲੀ ਵੱਡੇ ਹਥਿਆਰ, ਬੰਦੂਕ, ਗੋਲੇ, ਟੈਂਕ, ਜਹਾਜ਼, ਹੌਲੀ ਹੌਲੀ ਵਿਕਾਸ ਹੋਇਆ। ਐਂ ਹੀ ਮਨੁੱਖ ਕੋਲ ਪਹਿਲੋਂ ਕੋਈ ਲਿਪੀ ਨਹੀਂ ਸੀ, ਸ਼ਬਦ ਨਹੀਂ ਸੀ। ਸੋ ਹੌਲੀ ਹੌਲੀ ਗਿਆਨ ਹੋਇਆ। ਅੱਜ ਹਜ਼ਾਰਾਂ ਸ਼ਬਦ ਹਨ, ਹਜ਼ਾਰਾਂ ਬੋਲੀਆਂ ਹਨ। ਕਿ ਹੱਸਣਾ ਜਾਂ ਰੋਣਾ ਇਹ ਕਿਸੇ ਭਾਸ਼ਾ 'ਚ ਹੈ? ਅੰਗਰੇਜ਼ੀ ਜਾਂ ਹਿੰਦੀ, ਉਰਦੂ, ਫਾਰਸੀ, ਸੰਸਕ੍ਰਿਤੀ ਨਹੀਂ, ਇਹ ਇੱਕੋ ਹੀ ਹੈ, ਇਹ ਸਦੀਆਂ ਤੋਂ ਹੈ। ਸੋ ਜਦੋਂ ਸਭ ਕੁਝ ਪਰਮੇਸ਼ਰ ਦਾ ਹੈ, ਪਰਮੇਸ਼ਰ ਤੋਂ ਆਇਆ ਹੈ, ਸੋ ਪਰਮੇਸ਼ਰ ਨੂੰ ਕੀ ਸੌਂਪੀਏ, ਕੀ ਖੁਸ਼ ਹੋਏ, ਜਦੋਂ ਤਨ ਮਨ ਧਨ ਸਭ ਕੁਝ ਉਸ ਦਾ ਹੈ, ਕੀ ਉਹਨੂੰ ਸੌਂਪੀਏ? ਸੋ ਕਿਵੇਂ ਦਰਵਾਜ਼ੇ ਤੇ ਜਾਵਾਂਗੇ, ਕਿਵੇਂ ਪਰਮੇਸ਼ਰ ਦੇ ਘਰ 'ਚ ਪ੍ਰਵੇਸ਼ ਕਰਾਂਗੇ? ਸੋ ਇਹ ਨਿੱਕੀ ਜਿਹੀ ਬੂੰਦ ਟੱਪਦੀ ਹੈ, ਨੱਚਦੀ ਹੈ। ਸੋ ਪਾਣੀ ਦੇ ਬੁਲਬੁਲਿਆ ਕੀ ਮਨਿਆਦ ਹੈ ਸਾਡੀ? ਸੋ ਚਾਰ ਦਿਨਾਂ ਦੀ ਜ਼ਿੰਦਗੀ ਹੈ। ਸੋ ਇਹ ਛੋਟੀ ਜਿਹੀ ਜ਼ਿੰਦਗੀ 'ਚ ਕੀ ਕੀ ਸਿੱਖ ਸਕਦੇ ਹਾਂ? ਅੱਜ ਭੰਡਾਰੇ ਭਰੇ ਪਏ ਹਨ। ਇਹ ਸਮੁੰਦਰ ਦੀ ਮਛਲੀ, ਜਲ ਦੀ ਮਛਲੀ ਜਲ 'ਚ ਹੀ ਹੈ, ਉਹਦਾ ਮਰਨ ਜੀਵਨ। ਸੋ ਜੇ ਹੋਰ ਜਲ 'ਚ ਚਲੀ ਗਈ, ਪਰ ਜਲ ਹੀ ਹੈ ਉਹਦਾ ਜੀਵਨ। ਸਾਨੂੰ ਇਸ ਸੰਸਾਰ 'ਚ ਵਿਚਰਨਾ ਪਏਗਾ। ਆਰਥਿਕ, ਸਮਾਜਿਕ, ਇਹ ਰਾਜਨੀਤਿਕ, ਧਾਰਮਿਕ, ਸਭ ਕੁਝ ਸਮਝਣਾ ਪਏਗਾ। ਧਰਮ ਤੋਂ ਬਿਨਾਂ ਸਭ ਕੁਝ ਜ਼ੀਰੋ ਹੈ। ਸੋ ਇਹ ਆਰਥਿਕ ਤਰੱਕੀ, ਧਨ ਦੀ ਕਮਾਈ, ਧਨ ਇਕੱਠਾ ਕਰ ਲਿਆ, ਮਾਨਸਿਕ। ਸੋ ਜੇ ਮਨ ਦੀ ਤਾਕਤ ਨਹੀਂ ਸਮਝੀ, ਫਿਰ ਵੀ ਅਧੂਰੇ ਹਾਂ। ਇਹ ਲੋਕਾਂ 'ਚ ਨਾਂ ਹੋਣਾ, ਲੋਕਾਂ 'ਚ ਜਾਣ ਪਛਾਣ ਹੋਣੀ, ਵੱਡੇ ਹੋ ਜਾਣਾ। ਸੋ ਰਾਜਾ ਰੱਜੇ ਹੋਏ ਦਾ ਨਾਂ ਹੈ। ਸੋ ਸਹਿਜ, ਧੀਰਜ, ਸੰਤੋਖ, ਦਇਆ, ਖਿਮਾ, ਇਹ ਧਰਮ 'ਚ ਸਾਰੇ ਗੁਣ ਹਨ। ਧਰਮ ਤੋਂ ਬਿਨਾਂ ਅਸੀਂ ਜ਼ੀਰੋ ਹਾਂ। ਕੋਈ ਵੀ ਕਾਰੋਬਾਰ, ਕੋਈ ਵੀ ਬਿਜ਼ਨਸ, ਕੋਈ ਵੀ ਧੰਦਾ ਜ਼ੀਰੋ ਤੋਂ ਹੀ ਸ਼ੁਰੂ ਹੁੰਦਾ ਹੈ। ਇੱਕ ਵਾਰੀ ਬਾਹਰਲੇ ਵਿਦੇਸ਼ ਜਾਂਦੇ ਆ ਨਾ ਬੱਚੇ, ਸੋ ਉੱਥੇ ਡਾਲਰ ਰੁੱਖਾਂ ਨਾਲ ਨਹੀਂ ਲੱਗੇ, ਹਾਰਡ ਵਰਕ ਕਰਨੀ ਪੈਂਦੀ ਹੈ। ਜ- ਜਦੋਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਗਰੇਜ਼ੀ 'ਚ ਅਨੁਵਾਦ ਹੋਇਆ ਹੈ, ਕਿਰਤ ਕਰਨੀ ਉਹਨਾਂ ਦੇ ਜੀਵਨ 'ਚ ਹੈ। ਸਾਰੇ ਕੰਮ ਕਰਦੇ ਹਨ, ਧੰਦਾ ਕਰਦੇ ਹਨ, ਬਿਜ਼ਨਸ ਕਰਦੇ ਹਨ। ਸੋ ਉਹਨਾਂ ਦੇ ਸਕੂਲਾਂ 'ਚ ਪੜ੍ਹਾਇਆ ਜਾਂਦਾ ਹੈ। ਸਤ ਸੰਗਤ ਮਿਲ ਰਹੀ ਹੈ। ਮਾਧੋ ਜੈਸੇ ਮਧਪ ਮਖੀਰਾ, ਮਧਪ ਮਖੀਰਾ ਜੈਸੇ ਮੱਛੀ ਮੱਖੀ ਇਹ ਸ਼ਹਿਦ ਦੀ ਜਲ 'ਚ ਇੱਕ ਮਿੱਕ ਹੋਈ ਹੈ। ਉਹਨੇ ਘਰ ਬਣਾਇਆ ਹੈ। ਜਲ ਢੋਣ ਵਾਲੀ ਮੱਖੀ ਅੱਡ ਹੈ, ਸ਼ਹਿਦ ਲਿਆਉਣ ਵਾਲੀ ਅੱਡ ਹੈ। ਅੱਡੋ ਅੱਡ ਧੰਦੇ ਲੱਗੇ ਹਨ। ਇੱਕ ਵਿੱਚ ਰਾਣੀ ਮੱਖੀ ਹੈ ਜਿਹਦਾ ਹੁਕਮ ਮੰਨਦੀਆਂ ਹਨ ਦੂਜੀਆਂ ਮੱਖੀਆਂ। ਬੱਚੇ ਪੈਦਾ ਕਰਨ ਵਾਲੀਆਂ ਅੱਡ ਮੱਖੀਆਂ ਹਨ, ਮਖੱਟੂ ਮੱਖੀਆਂ ਅੱਡ ਹਨ। ਇਹ ਪੰਜੇ ਉਂਗਲਾਂ ਬਰਾਬਰ ਨਹੀਂ। ਸੋ ਐਸਾ ਪਰਮੇਸ਼ਰ ਦਾ ਖੇਲ ਹੈ। ਉਹ ਰਾਣੀ ਮੱਖੀ ਦਾ ਆਰਡਰ ਮੰਨਦੀਆਂ ਹਨ। ਸੋ ਐਸਾ ਖੇਲ ਹੈ ਪਰਮੇਸ਼ਰ ਦਾ। ਇਹ ਸਦੀਆਂ ਤੋਂ ਅਸੀਂ ਫਿਰ ਸਾਨੂੰ ਬੋਧ ਹੋਇਆ, ਗਿਆਨ ਹੋਇਆ, ਅਸੀਂ ਨੰਗੇ ਹਾਂ। ਫਿਰ ਹੌਲੀ ਹੌਲੀ ਪੱਥਰਾਂ ਨਾਲ ਸਰੀਰ ਕੱਜਿਆ। ਹੌਲੀ ਹੌਲੀ ਅਸੀਂ ਇੱਕ ਕਪਾਹ ਬੀਜੀ, ਖੇਸ ਔਰ ਚਾਦਰਾਂ, ਇਹ ਖੱਦਰ ਬੁਣਿਆ। ਹੌਲੀ ਹੌਲੀ ਅੱਜ ਵੰਨ ਸੁਵੰਨੇ ਵਸਤਰ ਪਾ ਰਹੇ ਹਾਂ। ਪਹਿਲੋਂ ਪੱਥਰਾਂ ਤੇ ਲਿਖਿਆ ਜਾਂਦਾ ਸੀ, ਫਿਰ ਇਹ ਪੱਥਰ ਜੋ ਰੁੱਖਾਂ ਦੇ ਪੱਤਰ ਸੀ, ਅੱਜ ਵੀ ਦੋ ਦੋ ਹਜ਼ਾਰ ਸਾਲ ਤੱਕ ਉਹ ਪੱਤਰ ਪਏ ਹਨ। ਕਾਗਜ਼ ਤੋਂ ਵੀ ਜ਼ਿਆਦਾ ਉਹਦੀ ਮਨਿਆਦ ਹੈ। ਸੰਸਕ੍ਰਿਤੀ ਲਿਖੀ ਹੈ, ਇਹ ਭਾਸ਼ਾ ਲਿਖੀਆਂ ਹੋਈਆਂ ਹਨ। ਸੋ ਜਦੋਂ ਦਾ ਇਹ ਬਿਜਲੀ ਆਈ, ਇਹ ਤੇਲ ਵਾਲੇ ਸੰਦ ਆਏ, ਸਾਨੂੰ ਪੰਜਾਬੀ 'ਚ ਇਹਨਾਂ ਦਾ ਨਾਂ ਰੱਖਣਾ ਵੀ ਔਖਾ ਹੋ ਗਿਆ। ਪੰਜਾਬੀ ਬੋਲੀ ਬੋਲੀ ਕਹਿੰਦੇ ਮਾਂ ਬੋਲੀ ਸੀ, ਇਹ ਅਲੋਪ ਹੋ ਰਹੀ ਹੈ। ਸੋ ਜਿਹਦੀ ਚੜ੍ਹਦੀ ਕਲਾ ਹੁੰਦੀ ਹੈ ਨਾ, ਉਹਦਾ ਬੋਲ ਬਾਲਾ ਹੁੰਦਾ ਹੀ ਹੈ। ਅਸੀਂ ਖੋਜ ਕਰਨੀ ਸੀ। ਅੰਗਰੇਜ਼ੀ 'ਚ ਜਦੋਂ ਦੀ ਬਿਜਲੀ ਆਈ, ਤੇਲ ਦੇ ਸੰਦ ਆਏ, ਉਹਨਾਂ ਦੇ ਨਾਂ ਰੱਖਣੇ ਪੰਜਾਬੀ 'ਚ ਔਖੇ ਹੋ ਗਏ। ਖੋਜ ਕਰਨੀ ਪਏਗੀ। ਹੱਥ ਤੇ ਹੱਥ ਧਰਿਆ, ਮੂੰਹ 'ਚ ਰੋਟੀ ਪਾਵਾਂਗੇ, ਦੰਦ ਚਬਾਣਗੇ। ਅਜੇ ਤੇ ਆ ਠਾਕੁਰ ਦਾ ਰਸ ਆਇਆ ਹੈ, ਅੰਦਰ ਮਾਸ, ਹੱਡੀ, ਖੂਨ, ਮਿੱਝ ਕੁਛ ਬਣਿਆ ਨਹੀਂ। ਅੰਦਰ ਬਹੁਤ ਸਿਸਟਮ ਹੈ, ਬੇਅੰਤ ਸਿਸਟਮ ਹੈ। ਲੱਖਾਂ ਸੈੱਲ ਬਣਦੇ ਹਨ, ਬੇਅੰਤ ਸੈੱਲ ਜਿਨ੍ਹਾਂ ਦੀ ਗਿਣਤੀ ਨਹੀਂ, ਆਪੇ ਹੀ ਮਰ ਰਹੇ ਹਨ, ਬਣ ਰਹੇ ਹਨ, ਤਿਆਰ ਹੋ ਰਹੇ ਹਨ। ਸਰੀਰ ਚੱਲ ਰਿਹਾ ਹੈ। ਇਹ ਜਿਵੇਂ ਇੱਟਾਂ ਹਨ, ਇਹ ਮਕਾਨ ਖੜਾ ਹੈ ਜਿਵੇਂ ਥੰਬਲਿਆਂ ਤੇ, ਐ ਸਰੀਰ ਖੜਿਆ ਹੈ। ਸੋ ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕਾਨੂੰਨ ਰੂਪ ਹਾਂ, ਸਿਸ਼ਟ ਰੂਪ ਹਾਂ, ਸੱਚ ਰੂਪ ਹਾਂ। ਸੋ ਇਹ ਪਹਾੜ ਤੇ ਚੜ੍ਹਨਾ ਹੈ, ਰਸਤਾ ਔਖਾ ਹੈ, ਭੀੜਾ ਰਸਤਾ ਹੈ, ਸੂਈ ਦੇ ਨੱਕੇ ਚੋਂ ਲੰਘਣਾ ਪਏਗਾ, ਖੰਡੇ ਦੀ ਧਾਰ ਤੇ ਟੁਰਨਾ ਪਏਗਾ, ਸੱਚ ਤੇ ਚੱਲਣਾ ਪਏਗਾ। ਕਹਿੰਦੇ ਕਲਯੁਗ ਸਤਯੁਗ, ਸਤਯੁਗ ਜਦੋਂ ਸੱਚ ਬੋਲਾਂਗੇ ਸਤਯੁਗ ਆਏਗਾ। ਇਹ ਬੀਜ ਬੀਜਣਾ ਪਏਗਾ। ਦੋ ਫਾੜ ਵੀ ਦਾਲ ਬਣਿਆ, ਦਲੀਆ ਬਣਿਆ, ਆਟਾ ਬਣਿਆ, ਨਹੀਂ ਉਗਣਾ। ਸੋ ਦੋ ਚਿੱਤੀ ਗੱਲ ਨਹੀਂ ਬਣਨੀ, ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਸਤਯੁਗ ਜੇ ਅੰਦਰੋਂ ਬਾਹਰੋਂ ਅਸੀਂ ਇੱਕ ਹਾਂ, ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ। ਸੋ ਬੇਨਤੀ ਆ ਕਰੀਏ, ਜਿਵੇਂ ਜਲ ਬਿਨ ਮਛਲੀ ਨਹੀਂ ਰਹਿ ਸਕਦੀ, ਭਵਰਾ ਫੁੱਲ ਬਿਨਾਂ ਨਹੀਂ ਰਹਿ ਸਕਦਾ। ਇਹ ਪਾਣੀ 'ਚ ਜਿਵੇਂ ਦੁੱਧ ਸਮਾ ਜਾਂਦਾ ਹੈ। ਸੋ ਇਹ ਇੱਕ ਤਰਫੀ ਪ੍ਰੀਤ ਹੈ। ਇਹ ਪਪੀਹਾ ਬੂੰਦ ਬਿਨਾਂ ਤਰਸਦਾ ਹੈ, ਇਹ ਚਾਤ੍ਰਿਕ ਹੈ, ਜਿਵੇਂ ਚੰਦ ਚਕੋਰ। ਸੋ ਗੁਰੂ ਨਾਲ ਐਸੀ ਪ੍ਰੀਤ ਪਾਣੀ ਹੈ, ਗੁਰੂ ਤੋਂ ਬਿਨਾਂ ਅੱਖਾਂ ਤੇ ਪੱਟੀ ਬੱਝੀ ਹੈ, ਅੰਧੇ ਹਾਂ ਅਸੀਂ। ਦਿਵ ਦ੍ਰਿਸ਼ਟੀ, ਤਰਲੋਚਨ, ਇਹ ਦਸਵਾਂ ਦਰਬਾਰ ਖੁੱਲ੍ਹਣਾ ਪਏਗਾ, ਇਹ ਪਹਾੜਾਂ ਤੇ ਉੱਪਰ ਚੜ੍ਹਨਾ ਪਏਗਾ। ਰਸਤਾ ਔਖਾ ਹੈ, ਪੈਂਡਾ ਘਟੇਗਾ, ਸਰੀਰ ਦੀ ਯਾਤਰਾ ਖਤਮ ਹੋ ਜਾਣੀ ਹੈ, ਮਨ ਦੀ ਯਾਤਰਾ ਇਹ ਜੋਤ 'ਚ ਮਿਲਣਾ ਹੈ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸੋ ਸੱਚ ਦਾ ਤੇ ਚੱਲਣਾ ਪਏਗਾ, ਮਾਰਗ ਔਖਾ ਹੈ, ਸੱਚ ਦੇ ਵਪਾਰੀ ਵਿਰਲੇ ਵਿਰਲੇ ਹਨ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ, ਮੈਂ ਇੱਕ ਲੱਤ ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਜਿਹਦਾ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਜਿਹਦੀ ਚੜ੍ਹਦੀ ਕਲਾ ਹੁੰਦੀ ਹੈ, ਉਹਦਾ ਬੋਲ ਬਾਲਾ ਹੁੰਦਾ ਹੀ ਹੈ। ਸੋ ਸਿੱਖਾਂ ਨੇ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਹਿਣਾ ਹੈ, ਵੱਡੀਆਂ ਵੱਡੀਆਂ ਮੱਲਾਂ ਬਣਨੀਆਂ, ਅਧਿਕਾਰੀ ਬਣਨਾ ਪਏਗਾ। ਸੋ ਅਸੀਂ ਸਿੱਖ ਹਾਂ, ਰੋਜ਼ ਕੁਛ ਨਾ ਕੁਛ ਸਿੱਖਦੇ ਰਹਿਣਾ ਹੈ ਜੀ। ਧਰਮ ਬਿਨਾਂ ਰਾਜ ਨਹੀਂ ਚੱਲਣਾ। ਧਰਮ ਸਾਡਾ ਕੀ ਹੈ? ਅਸੀਂ ਮਨੁੱਖ ਹਾਂ, ਸਾਰੇ ਮਨੁੱਖਾਂ ਨੂੰ ਪਿਆਰ ਕਰਨਾ ਹੈ, ਆਪਣੇ ਆਪ ਨੂੰ ਪਿਆਰ ਕਰਨਾ ਹੈ। ਅੰਦਰੋਂ ਹੀ ਇਹ ਪਰਮੇਸ਼ਰ ਔਰ ਗੁਰੂ ਅੰਦਰੋਂ ਹੀ ਪ੍ਰਗਟ ਹੋਏਗਾ ਜੀ। ਰਿਜ਼ਕ ਬਾਹਰ ਹੈ, ਜਿੱਥੇ ਚੁੰਝ ਦਿੱਤੀ ਹੈ ਉੱਥੇ ਰਿਜ਼ਕ ਦਿੱਤਾ ਹੈ। ਸੋ ਸਭ ਕੁਛ ਇਹ ਸਰੀਰ ਚੋਂ ਹੀ ਮਿਲੇਗਾ ਜੀ। ਥੋੜ੍ਹੀ ਜਿਹੀ ਜ਼ਿੰਦਗੀ ਹੈ, ਸੋ ਇੰਨੀਆਂ ਮੱਲਾਂ ਨਹੀਂ ਮਾਰ ਸਕਦੇ। ਸੋ ਜਿਹਦੇ 'ਚ ਤੈਨੂੰ ਅੰਦਰੋਂ ਤੇਰੀ ਲਗਨ ਹੈ, ਪ੍ਰੀਤ ਹੈ, ਉਹਦੇ 'ਚ ਮਿਹਨਤ ਕਰਨੀ ਹੈ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹੀ ਸਿੱਖਿਆ ਦਿੱਤੀ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ, ਬਖਸ਼ ਲੈਣਾ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ।